ਘੜ ਦਿੰਨਾ ਤਸਵੀਰ, ਹਿਰਦੇ ਵਿੱਚ ਰਾਮ ਵਸਾ।
ਉਹ ਤੱਕ ਹਰ ਕੋਈ ਦੰਗ ਰਹੇ, ਤੱਕ ਹਰ ਕੋਈ ਦੰਗ ਰਹੇ, ਜੋ ਸ੍ਰਿਸ਼ਟੀ ਤੁਸਾਰ ਚਾਲੀ। ਕਰ ਮਿਹਰ ਨਿਮਾਣਿਆਂ ਤੇ, ਹੇ ਸੰਸਾਰ ਜਗਤ ਦੇ ਵਾਲੀ। ਕਰ ਮਿਹਰ ਨਿਮਾਣਿਆਂ ਤੇ।
ਉਹ ਪੁੱਤ ਭਗਤ ਬਣਾ ਲੈ ਤੂੰ, ਤੇ ਜਿਹੜੇ ਲਾਉਣ ਭਜਨ ਦੇ ਜੋਤੇ, ਕਈ ਕਥਾ ਕਰਨ ਵਾਲੇ ਦਿੱਤੇ, ਕਈ ਬਣਾ ਸਰੋਤੇ, ਕਈ ਕਥਾ ਕਰਨ ਵਾਲੇ।
ਉਹ ਕਈ ਰੋਣ ਮੁਕੱਦਰ ਨੂੰ, ਕੋਈ ਰੋਣ ਮੁਕੱਦਰ ਨੂੰ, ਕਿਸੇ ਦੇ ਮੱਥੇ ਉੱਤੇ ਖੁਸ਼ਹਾਲੀ। ਕਰ ਮਿਹਰ ਨਿਮਾਣਿਆਂ ਤੇ, ਹੇ ਸੰਸਾਰ ਜਗਤ ਦੇ ਵਾਲੀ। ਕਰ ਮਿਹਰ ਨਿਮਾਣਿਆਂ ਤੇ।
ਉਹ ਜਲ ਥਲ ਵਿੱਚ ਵਾਸ ਕਰੇ ਤੇ ਤੇਰਾ ਪੱਥਰਾਂ ਵਿੱਚ ਵੀ ਡੇਰਾ, ਜਿਸ ਦੇ ਵੀ ਦਰਸ ਕਰਾਂ ਮੈਨੂੰ ਰੂਪ ਜਾਪਦਾ ਤੇਰਾ, ਜਿਸ ਦੇ ਵੀ ਦਰਸ ਕਰਾਂ।
ਹੱਥ ਬੰਨ ਕੇ।